ਕਿ ਨਾਦਰ ਸ਼ਾਹ ਇੱਕ ਆਮ ਭੇਡਾਂ ਚਾਰਨ ਵਾਲਾ ਸੀਗਾ ਤੇ ਉੱਥੋਂ ਇੱਕ ਵੱਡਾ ਰਾਜਾ ਬਣਿਆ ਸੀ। ਤੇ ਉਹਨੇ ਕਿਹਾ ਵੀ ਸੱਤ ਪੁਸ਼ਤਾਂ ਗਿਣਾ ਆਪਦੀਆਂ ਤੇ ਉਹਨਾਂ ਦੇ ਕਾਰਨਾਮੇ ਦੱਸ ਤੇ ਫੇਰ ਤੈਨੂੰ ਅਸੀਂ ਆਪਦੀ ਧੀ ਦਾ ਡੋਲਾ ਦੇਵਾਂਗੇ। ਜਦੋਂ ਨਾਦਰ ਸ਼ਾਹ ਨੂੰ ਇਹ ਗੱਲ ਪਤਾ ਲੱਗੀ ਤਾਂ ਉਹਨੇ ਆ ਕੇ ਆਖਿਆ, ਉਹਨੇ ਫਾਰਸੀ 'ਚ ਉਹ ਗੱਲ ਆਖੀ, ਉਹ ਕਹਿੰਦਾ ਵੀ ਨਾਦਰ ਪੁੱਤਰ ਤਲਵਾਰ ਦਾ, ਪੁੱਤਰ ਤਲਵਾਰ ਦਾ, ਪੁੱਤਰ ਤਲਵਾਰ ਦਾ, ਕਿ ਵੀ ਮੈਂ ਜੇ ਆਪਦਾ ਤੁਹਾਡਾ ਡੋਲਾ ਮੰਗ ਰਿਹਾ ਤਾਂ ਤਾਕਤ ਦੇ ਸਿਰ ਤੇ ਮੰਗ ਰਿਹਾ, ਕੋਈ ਪੁਸ਼ਤਾਂ ਗਿਣਾ ਕੇ ਨਹੀਂ ਮੰਗ ਰਿਹਾ। ਸੰਧੀਆਂ ਹੋਣ, ਪਦਾਰਥ ਹੋਣ, ਕੁਛ ਵੀ ਹੋਵੇ, ਤੁਹਾਡੀ ਕੋਈ ਪਦਾਰਥਕ ਵਸਤੂਆਂ ਹੈਗੀਆਂ, ਤੁਹਾਡਾ ਕੋਈ ਏਰੀਆ ਹੈ, ਤੁਹਾਡਾ ਰਾਜ ਭਾਗ ਆ, ਉਹ ਹਮੇਸ਼ਾ ਸ਼ਸਤਰਾਂ ਦੇ ਅਧੀਨ ਹੁੰਦਾ, ਉਹ ਤਾਕਤ ਦੇ ਅਧੀਨ ਹੁੰਦਾ। ਉਹ ਲਾਗੂ ਵੀ ਉਦੋਂ ਹੀ ਹੁੰਦੀਆਂ ਜਦੋਂ ਤੁਹਾਡੇ ਕੋਲੇ ਤਾਕਤ ਹੋਵੇ। ਅੱਜ ਸਿੱਖ ਜਿਹੜੇ ਹੈਗੇ ਆ, ਉਹ ਹਰ ਪੱਖ ਤੋਂ, ਜਿਹਨੂੰ ਅਸੀਂ ਹਾਰਡ ਪਾਵਰ ਕਹਿੰਦੇ ਆ, ਉਹ ਦੋਨੇ ਪੱਖਾਂ ਤੋਂ ਕਮਜ਼ੋਰ ਆ। ਅੱਜ ਸਾਡੇ ਕੋਲੇ ਨਾ ਤਾਂ ਕੋਈ ਫੌਜੀ ਤਾਕਤ ਆ ਆਪਦੀ, ਨਾ ਸਾਡੇ ਕੋਲੇ ਕੋਈ ਵੱਡੀ ਆਰਥਿਕ ਤਾਕਤ ਹੈਗੀ ਆ। ਜਦੋਂ ਤੁਸੀਂ ਇਹ ਦੋ ਚੀਜ਼ਾਂ ਨਹੀਂ ਗੇ, ਤਾਂ ਤੁਹਾਡੀਆਂ ਸੰਧੀਆਂ, ਤੁਹਾਡੀਆਂ ਸਾਰਾ ਕੁਝ ਬੇਮਾਇਨਾ ਹੋ ਜਾਂਦਾ। ਤੁਹਾਡੇ ਨਾਲ, ਤੁਸੀਂ ਉਹਨੂੰ ਧੋਖਾ ਕਹਿ ਲਓ, ਧੱਕਾ ਕਹਿ ਲਓ, ਸਭ ਕੁਝ ਹੁੰਦਾ ਤੁਹਾਡੇ ਨਾਲ। ਲਾਹੌਰ ਦੀ ਜਿਹੜੀ ਸੰਧੀ ਆ, ਉਹ ਵੀ ਇਸੇ ਵਿੱਚੋਂ ਨਿਕਲੀ ਸੀ। ਉਸ ਸਮੇਂ ਜਦੋਂ ਮਹਾਰਾਜਾ ਰਣਜੀਤ ਸਿੰਘ ਤਾਕਤ ਸੀਗੇ, ਉਹਨਾਂ ਦੀ ਫੌਜ ਦੀ ਤਾਕਤ ਬਹੁਤ ਤਕੜੀ ਸੀਗੀ। ਸਿੱਖਾਂ ਕੋਲੇ ਦੁਨੀਆ ਦੀ one of the best artillery ਸੀਗੀਆਂ, ਇੱਕ ਡਿਸਿਪਲਿਨਡ ਫੌਜ ਸੀ ਜਿਹੜੀ ਵੱਡੀ ਤੋਂ ਵੱਡੀ ਤਾਕਤ ਨਾਲ ਟੱਕਰ ਲੈ ਸਕਦੀ ਸੀ। ਪਹਿਲੀ ਜੰਗ ਜਦੋਂ ਐਂਗਲੋ ਸਿੱਖ ਵਾਰ ਹੁੰਦੀ ਹੈ, ਦੋ ਤਿੰਨ ਜੰਗਾਂ ਜਿਹੜੀਆਂ ਹੁੰਦੀਆਂ, ਉਹਨਾਂ ਦੇ ਵਿੱਚ ਆਪਾਂ ਉਹ ਤਾਕਤ ਗਵਾ ਲਈ। ਤਾਕਤ ਤਾਂ ਜਿਹੜੀ ਗਵਾਈ ਗਵਾਈ, ਜਿਹੜੀ ਸਭ ਤੋਂ ਵੱਡੀ ਗੱਲ ਸੀਗੀ ਉਹਦੇ ਵਿੱਚ ਕਿ ਸਿੱਖ ਸਰਦਾਰਾਂ ਨੇ ਤੇ ਸਿੱਖ ਦੇ ਰਾਜ ਘਰਾਣੇ ਸੀਗੇ, ਜਿਹੜੀ ਐਲੀਟ ਸੀ, ਉਹਨੇ ਆਪਦਾ ਰਾਜ ਕਰਨ ਦੀ ਇੱਛਾ ਗਵਾ ਲਈ ਸੀ ਕਿਤੇ। ਤੇ ਉਹ ਅੰਗਰੇਜ਼ ਤੋਂ ਡਰੇ ਹੋਏ ਸੀਗੇ ਤੇ ਆਪਦੇ ਵੀ ਸਿਪਾਹੀਆਂ ਤੋਂ ਡਰੇ ਹੋਏ ਸੀਗੇ, ਕਿਉਂਕਿ ਸਿਧਾਂਤ ਤੋਂ ਬੇਮੁਖ ਹੋ ਗਈ ਕੌਮ ਸੀਗੀ ਉਸ ਟਾਈਮ 30-40 ਸਾਲਾਂ 'ਚ। ਉਹ ਆਪਦੇ ਟੀਚੇ ਤੋਂ ਹਿੱਲ ਗਏ ਸੀ, ਆਪਦੇ ਸਿਧਾਂਤ ਤੋਂ ਪਾਸੇ ਹੋ ਗਏ ਸੀ। ਤੇ ਉਹ ਸਿਧਾਂਤ ਤੋਂ ਪਾਸੇ ਹੋਣ ਦਾ ਅਸਰ ਇਹ ਹੋਇਆ ਕਿ ਰਾਣੀ ਜਿੰਦਾਂ ਤੋਂ ਲੈ ਕੇ ਸਾਰਿਆਂ ਨੇ, ਜਦੋਂ ਪਹਿਲਾ ਸ਼ਾਟ ਆਇਆ ਅੰਗਰੇਜ਼ਾਂ ਦਾ, ਪਹਿਲੀ ਵਾਰ ਉਹ ਅੰਦਰ ਆਏ, ਤੇ ਸਭ ਨੇ ਨੈਗੋਸ਼ੀਏਟ ਕਰਨਾ ਸ਼ੁਰੂ ਕਰਤਾ ਕਿ ਐਜ਼ if ਅੰਗਰੇਜ਼ ਸਾਨੂੰ ਬਚਾ ਕੇ ਰੱਖਣਗੇ। ਪਰ ਅੰਗਰੇਜ਼ ਨੇ ਉਦੋਂ ਤੋਂ ਹੀ ਜਿਹੜੀ ਤੁਹਾਡੀ ਅਨੈਕਸੇਸ਼ਨ ਸੀਗੀ, ਤੁਹਾਨੂੰ ਆਪਦੇ ਅੰਦਰ ਲੈਣ ਦਾ ਜਿਹੜਾ ਰਾਹ ਸੀ, ਉਹ ਖੋਲ੍ਹ ਲਿਆ ਸੀਗਾ। ਲਾਰਡ ਹਾਰਡਿੰਗ ਲਿਖਦੇ ਆ ਉਦੋਂ ਜੌਨ ਲਾਰੈਂਸ ਨੂੰ ਤੇ ਹੈਨਰੀ ਲਾਰੈਂਸ ਨੂੰ ਕਿ ਮੈਂ ਹੁਣੇ ਇਹਨੂੰ, ਇਸ ਤਾਕਤ ਨੂੰ ਅਨੈਕਸ ਨਹੀਂ ਕਰ ਸਕਦਾ, ਕਿਉਂਕਿ ਹਲੇ ਵੀ ਇਹਨਾਂ ਦੀ ਫੌਜੀ ਤਾਕਤ ਬਹੁਤ ਵੱਡੀ ਹੈਗੀ ਆ, ਬਹੁਤ ਸੋਲਜਰਸ ਆ, ਪਰ ਇਹਨੂੰ ਹੌਲੀ ਹੌਲੀ ਸਮੇਂ ਨਾਲ ਭੰਨਣਾ ਪੈਣਾ। ਉਹਨਾਂ ਨੇ ਤਿੰਨ ਵਾਰ ਕੀਤੇ ਆਪਣੇ ਤੇ। ਦੁਆਬਾ ਉਹਨਾਂ ਨੇ ਕੱਟ ਕੇ ਪਾਸੇ ਕਰਤਾ, ਜਿੱਥੋਂ ਤਕਰੀਬਨ 30 ਲੱਖ ਦਾ ਰੈਵਨਿਊ ਹਰ ਸਾਲ ਬਚਤ ਹੁੰਦੀ ਸੀਗੀ ਕਲੈਕਸ਼ਨ ਦੀ ਕਾਸਟ ਤੋਂ ਬਾਅਦ। ਦੂਜਾ ਉਹਨਾਂ ਨੇ ਕੱਟ ਕੇ ਕਸ਼ਮੀਰ ਪਾਸੇ ਕਰਤਾ। ਕਸ਼ਮੀਰ ਹੀ ਇਕੱਲਾ ਪਾਸੇ ਨਹੀਂ ਕੀਤਾ, ਉਹਨਾਂ ਨੇ ਹੋਰ ਸ਼ਰਾਰਤ ਕੀਤੀ ਕਿ ਇੱਥੇ ਹਜ਼ਾਰੇ ਵਾਲੇ ਏਰੀਏ ਦੇ ਵਿੱਚ ਜਿੱਥੇ ਰੈਵਨਿਊ ਖਰਚ ਹੁੰਦਾ ਸੀ ਮਿਲਟਰੀ ਤਾਕਤ ਦਾ, ਉਹ ਸਿੱਖਾਂ ਦੇ ਰਾਜ ਦੇ ਵਿੱਚ ਹੀ ਰਹਿਣ ਦਿੱਤਾ ਕਿ ਤੁਸੀਂ ਇੱਥੇ ਕਮਿਟ ਹੁੰਦੇ ਰਹੋ, ਇਸ ਫੋਰਸ ਦੇ ਨਾਲ ਤੁਸੀਂ ਲੜਦੇ ਰਹੋਗੇ, ਤੁਹਾਡੇ ਰਿਸੋਰਸਸ ਕਮਿਟ ਹੁੰਦੇ ਰਹਿਣਗੇ। ਸੋ ਮੋਟੇ ਤੌਰ ਤੇ ਉਹਨਾਂ ਨੇ ਤੁਹਾਨੂੰ ਰੈਵਨਿਊ ਤੋਂ ਘਟਾਤਾ, ਤੁਹਾਡੀ ਜਿਹੜੀ ਜਗੀਰ, ਤੁਹਾਡਾ ਜਿੱਥੋਂ ਪੈਸਾ ਆਉਣਾ ਸੀ ਉਹ ਘਟਾਤਾ। ਤੇ ਇਹ ਕਿਹਾ ਜਾਂਦਾ ਕਿ ਉਦੋਂ ਬਾਅਦ ਜੋ ਬਚਿਆ ਰਾਜ ਸੀ ਉਹਦਾ ਤਕਰੀਬਨ 1.6 ਕਰੋੜ ਦੀ ਉਹ ਰੈਵਨਿਊ ਰਹਿ ਗਿਆ ਸੀ, ਜਿਹਦੇ ਵਿੱਚੋਂ ਫੇਰ ਵੀ ਉਹ ਇੰਨੇ ਅਮੀਰ ਸੀ ਕਿ 60-70 ਲੱਖ ਖਰਚ ਕੇ ਉਸ ਦੇ ਵਿੱਚ ਫੇਰ ਵੀ 80-90 ਲੱਖ ਦੀ ਸਾਲ ਦੀ ਸਾਲਾਨਾ ਬਚਤ ਸੀਗੀ। ਫੌਜ ਘਟਾਤੀ, ਫੌਜ ਇਨਫੈਂਟਰੀ 20,000 ਤੇ ਕਰਤੀ, ਘੋੜਸਵਾਰ 12,000 ਤੇ ਕਰਤੇ, ਤੇ ਆਲਮੋਸਟ ਡਿਪਲੀਟ ਕਰਤਾ ਰਾਜ ਨੂੰ ਰੈਵਨਿਊ ਤੋਂ ਤੇ ਫੌਜ ਤੋਂ। ਉਹ ਤੋਂ ਬਾਅਦ ਜਿਹੜਾ ਸਬਸੀਕੁਐਂਟ ਐਕਸ਼ਨ ਹੁੰਦਾ ਹੈ, ਜਿਹਨੂੰ ਆਪਾਂ ਬਿਟਰੇਲ ਕਹਿ ਲਈਏ, ਧੋਖਾ ਕਹਿ ਲਈਏ, ਧੱਕਾ ਕਹਿ ਲਈਏ, ਉਹ ਸਾਰਾ ਉਹਦੇ ਵਿੱਚੋਂ ਉਪਜਦਾ। ਸੋ ਮੁੱਖ ਤੌਰ ਤੇ ਉਪਜਿਆ ਕਿੱਥੋਂ? ਕਿਉਂਕਿ ਅਸੀਂ ਕਮਜ਼ੋਰ ਹੋਏ। ਅਸੀਂ ਕਮਜ਼ੋਰ ਹੋਏ, ਸਾਡੀ ਜਗ੍ਹਾ ਗਈ, ਸਾਡੀ ਤਾਕਤ ਗਈ। ਅਸੀਂ ਉਹਦਾ ਅੱਜ ਕਹਿ ਸਕਦੇ ਹਾਂ ਕਿ ਹਾਂ, ਅੰਗਰੇਜ਼ ਨੇ ਸਾਡੇ ਨਾਲ ਧੋਖਾ ਕੀਤਾ, ਪਰ ਕੋਈ ਹੋਰ ਤਾਕਤ ਹੁੰਦੀ, ਉਹਨੇ ਵੀ ਐਂ ਕਰਨਾ ਸੀ। ਅੱਜ ਵੀ ਸਿੱਖ ਤਕਰੀਬਨ ਉਸੇ ਜਗ੍ਹਾ ਤੇ ਖੜ੍ਹੇ ਆ, ਜਿਹੜੀ ਥੋੜ੍ਹੀ ਮੋਟੀ ਆਪਾਂ ਇਹਨਾਂ ਹਾਲਾਤਾਂ ਦੇ ਵਿੱਚ ਵਾੜ ਕੀਤੀ ਸੀ 1920-25 ਦੇ ਵਿੱਚ, ਉਹ ਵੀ ਅੱਜ ਸਾਡੀ ਖਤਮ ਹੁੰਦੀ ਜਾ ਰਹੀ ਹੈ। ਤੇ ਕੱਲ੍ਹ ਨੂੰ ਆਪਾਂ ਵੀ ਇਹ ਗੱਲਾਂ ਕਰਾਂਗੇ ਕਿ ਸਾਡੀ ਤਾਂ ਜੀ, ਸਾਡੇ ਨਾਲ ਆਹ ਹੋ ਗਿਆ, ਸਾਡੇ ਨਾਲ ਉਹ ਹੋ ਗਿਆ। ਜਦੋਂ ਤੁਸੀਂ ਆਪਦੀ ਵਾੜ ਨੂੰ ਢਾਹ ਲਾਓਗੇ, ਚਾਹੇ ਉਹ ਐਲੀਟ ਲਾਉਣ, ਚਾਹੇ ਸਰਦਾਰਾਂ ਨੇ ਲਾਈ, ਚਾਹੇ ਉਸ ਟਾਈਮ ਦੇ ਰਾਜ ਘਰਾਣਿਆਂ ਨੇ ਲਾਈ, ਉਹਨਾਂ ਨੇ ਆਪਦੀ ਫੌਜ ਨੂੰ ਕਮਜ਼ੋਰ ਕੀਤਾ, ਆਪਦੀ ਫਾਈਟਿੰਗ ਫੋਰਸ ਨੂੰ ਕਮਜ਼ੋਰ ਜਿਹੜਾ ਵੀ ਕਰੂਗਾ, ਉਹਦੇ ਨਾਲ ਇਹੋ ਜਿਹੇ ਧੋਖੇ ਹੋਣਗੇ ਹੀ ਹੋਣਗੇ, ਉਹਦੇ ਨਾਲ ਇਹੋ ਜਿਹੇ ਬਿਟਰੇਲਸ ਵੀ ਹੋਣਗੇ, ਉਹਦੇ ਨਾਲ ਆਹ ਵੀ ਸਾਰਾ ਕੁਝ ਹੋਊਗਾ, ਧੱਕਾ ਵੀ ਹੋਊਗਾ। ਹੁਣ ਆਪਾਂ ਨੂੰ ਪਰ ਫੇਰ ਵੀ ਗੱਲ ਆ ਕਿ ਆਪਾਂ ਨੂੰ ਸਮਝਣ ਦੀ ਕੀ ਲੋੜ ਆ ਕਿ ਇਹ ਸੰਧੀਆਂ ਸਾਡੀਆਂ ਕੀ ਸੀ। ਸਿੱਖ ਰਾਜ ਦੀਆਂ ਤਿੰਨ ਸੰਧੀਆਂ ਸਮਝਣ ਦੀ ਲੋੜ ਹੈਗੀ ਆ ਤੇ ਜਿਨ੍ਹਾਂ ਦੀ ਅੱਜ ਦੇ ਜੀਓਪੋਲਿਟੀਕਲ ਕੰਟੈਕਸਟ ਦੇ ਵਿੱਚ ਬਹੁਤ ਇੰਪੋਰਟੈਂਟ ਹੋ ਜਾਂਦੀਆਂ। ਇੱਕ ਸੰਧੀ ਕੰਪਨੀ ਦੀ, ਜਿਹਦਾ ਅੱਗੇ ਸਕਸੈਸਰ ਸਟੇਟ ਆਪਾਂ ਕਹਿ ਸਕਦੇ ਹਾਂ, ਇੰਗਲੈਂਡ ਕਹਿ ਸਕਦੇ ਹਾਂ, ਬ੍ਰਿਟੇਨ ਕਹਿ ਸਕਦੇ ਹਾਂ, ਉਹਦੀ, ਮਹਾਰਾਜੇ ਦੀ ਤੇ ਅਫਗਾਨਾਂ ਦੀ ਹੋਈ ਸੀ ਕਿ ਸਾਡੇ ਤਿੰਨਾਂ ਦੇ ਵਿੱਚ ਕਿਸੇ ਨੂੰ ਵੀ ਕੋਈ ਇੰਟਰਨੈਸ਼ਨਲ ਤਾਕਤ ਹੋਰ ਤੰਗ ਕਰੂਗੀ ਜਾਂ ਹਮਲਾ ਕਰੂਗਾ ਤਾਂ ਅਸੀਂ ਇੱਕ ਦੂਜੇ ਦੀ ਸਹਾਇਤਾ ਤੇ ਆਵਾਂਗੇ। ਦੂਜੀ ਸੰਧੀ ਸਿੱਖਾਂ ਦੀ, ਜਦੋਂ ਜਨਰਲ ਜ਼ੋਰਾਵਰ ਸਿੰਘ ਨੇ ਹਮਲਾ ਕੀਤਾ ਚੀਨ ਤੇ, ਉਦੋਂ ਚੀਨ ਬਹੁਤ ਕਮਜ਼ੋਰ ਸੀ, ਉਹਨਾਂ ਜਿਹੜੀ ਕਿੰਗ ਡਾਇਨੈਸਟੀ, ਪਰ ਉਹਨਾਂ ਨੇ ਜਿਹੜੀ ਸੰਧੀ ਕੀਤੀ ਸੀਗੀ, ਉਹ ਸਿੱਖ ਰਾਜ ਨਾਲ ਕੀਤੀ ਸੀ, ਲਾਹੌਰ ਦਰਬਾਰ ਨਾਲ ਕੀਤੀ ਸੀਗੀ। ਉਹ ਸੰਧੀ ਵੀ ਬੜੀ ਇੰਪੋਰਟੈਂਟ ਸੰਧੀ ਹੈਗੀ। ਉਹ ਸੰਧੀ ਦੀ ਜਿਹੜੀ ਮਿਆਦ ਆ, ਉਹਨੂੰ ਜੇ ਪੜ੍ਹੋ ਧਿਆਨ ਨਾਲ ਤਾਂ ਉਹ ਕਹਿੰਦਾ ਵੀ ਜਿੰਨੀ ਦੇਰ ਧਰਤੀ ਤੇ ਅਸਮਾਨ ਰਹੂਗਾ ਤੇ ਧਰਤੀ ਰਹੂਗੀ, ਓਨੀ ਦੇਰ ਉਹ ਸੰਧੀ ਇੰਟੈਕਟ ਰਹੂਗੀ, ਮਤਲਬ ਲਿਮਿਟਲੈਸ ਹੈਗੀ, ਕੋਈ ਟਾਈਮ ਬਾਉਂਡ ਸੰਧੀ ਨਹੀਂ ਗੀ। ਤੇ ਤੀਜੀ ਸੰਧੀ ਜਿਹੜੀ ਆ ਹੈਗੀ ਆ, ਜਿਹਦੀ ਆਪਾਂ ਗੱਲ ਕਰ ਰਹੇ ਹਾਂ। ਹੁਣ ਇਹ ਸੰਧੀਆਂ ਪੜ੍ਹਨੀਆਂ ਤੇ ਸਮਝਣੀਆਂ ਕਿਉਂ ਜ਼ਰੂਰੀ ਆ? ਦੁਨੀਆ ਦੇ ਇਤਿਹਾਸ ਦੇ ਵਿੱਚ, ਕੌਮਾਂ ਦੇ ਵਿੱਚ ਸੰਧੀਆਂ ਕਦੀ ਖਤਮ ਨਹੀਂ ਹੁੰਦੀਆਂ, ਕਿਸੇ ਸਮੇਂ ਵੀ ਰਿਵੋਕ ਕੀਤੀਆਂ ਜਾ ਸਕਦੀਆਂ ਹੁੰਦੀਆਂ, ਕਿਸੇ ਸਮੇਂ ਵੀ ਉਹਨਾਂ ਨੂੰ ਦੁਬਾਰਾ ਪਲੇ ਦੇ ਵਿੱਚ ਲਿਆਂਦਾ ਜਾ ਸਕਦਾ ਹੁੰਦਾ।
ਅੱਜ ਤੁਹਾਡਾ ਖਿੱਤਾ ਜੀਓਪੋਲਿਟੀਕਲੀ, ਭੂ ਰਾਜਨੀਤੀ ਦੇ ਹਿਸਾਬ ਨਾਲ ਇੰਪੋਰਟੈਂਟ ਹੁੰਦਾ ਜਾ ਰਿਹਾ। ਆਪਾਂ ਕਹਿ ਸਕਦੇ ਹਾਂ ਕਿ 1947 ਤੋਂ ਪਹਿਲਾਂ ਸਾਡਿਆਂ ਨੇ ਕਿਉਂ ਨਹੀਂ ਕੀਤਾ, ਫਲਾਣਾ ਨਹੀਂ ਕੀਤਾ, ਪਰ ਜੋ ਇੰਪੋਰਟੈਂਸ ਤੁਹਾਡੀ ਅੱਜ ਹੈਗੀ ਆ, ਉਹ 1947 'ਚ ਵੀ ਹੈ ਨਹੀਂ ਸੀ, ਉਦੋਂ ਪਹਿਲਾਂ ਵੀ ਹੈ ਨਹੀਂ ਸੀ। ਤੁਸੀਂ ਇੱਕ ਜਗ੍ਹਾ ਕੰਸੈਂਟਰੇਟਿਡ ਹੋ, ਇੱਕ ਇੰਪੋਰਟੈਂਟ ਜਗ੍ਹਾ ਤੇ ਬੈਠੇ ਹੋ। ਉਹ ਜਗ੍ਹਾ ਜਿਹੜੀ ਹੈਗੀ ਆ, ਉਹ ਪਹਿਲੀਆਂ ਪਲੇਨਸ ਹੈਗੀਆਂ ਮਾਊਂਟਨ ਦੇ ਅਗਾਂਹ, ਜਿੱਥੋਂ ਅਗਾਂਹ ਦੁਸ਼ਮਣ ਸ਼ੁਰੂ ਹੁੰਦਾ ਵੈਸਟਰਨ ਤਾਕਤਾਂ ਦਾ। ਸੋ ਸਭ ਤੋਂ ਇੰਪੋਰਟੈਂਟ ਜਗ੍ਹਾ ਤੇ ਬੈਠੇ ਹੋ। ਸਭ ਤੋਂ ਵੱਡੀ ਗੱਲ ਆ ਕਿ ਇਤਿਹਾਸ ਦੇ ਵਿੱਚ ਪਹਿਲੀ ਵਾਰ ਆਬਾਦੀ ਦੇ ਤੌਰ ਤੇ ਕੰਸੈਂਟਰੇਟਡ ਹੈਗੇ ਹੋ। ਹਾਲਾਂਕਿ ਆਪਾਂ ਬਾਹਰ ਜਾ ਜਾ ਕੇ ਤੇ ਹੋਰ ਆਬਾਦੀ ਜਿਹੜੀ ਅੰਦਰ ਆ ਰਹੀ ਹੈ, ਉਹਦੇ ਕਰਕੇ ਆਪਾਂ ਨੂੰ ਘਟਾਇਆ ਤਾਂ ਜਾ ਰਿਹਾ, ਪਰ ਫਿਰ ਵੀ ਆਪਣੀ ਕੰਸੈਂਟਰੇਸ਼ਨ ਮੋਰ ਦੈਨ ਇਨਫ ਹੈਗੀ, ਇੱਥੇ ਸਟਰੋਂਗ ਇਨਫ ਹੈਗੀ ਆ। ਸੋ ਇਹ ਸੰਧੀਆਂ ਇਸ ਕਰਕੇ ਇੰਪੋਰਟੈਂਟ ਹੈਗੀਆਂ ਸਾਨੂੰ ਸਮਝਣੀਆਂ ਕਿ ਕਿਸੇ ਦਿਨ ਵੀ ਅਸੀਂ ਇਹਦਾ ਲੀਗਲ ਰਿਕੋਰਸ ਲੈ ਕੇ ਅਸੀਂ ਕਿਸੇ ਦੀ ਵੀ ਮਦਦ ਕਰ ਸਕਦੇ ਹਾਂ। ਹਾਂ, ਉਹਨੂੰ ਵੀ ਸਾਡੇ ਮਦਦ ਕਰਨ 'ਚ ਕੋਈ ਉਹਦਾ ਮੁਫਾਦ ਨਜ਼ਰ ਆਉਂਦਾ ਹੋਵੇ। ਸੋ ਇਹ ਸੰਧੀਆਂ ਪੜ੍ਹਨੀਆਂ, ਇਹ ਸਮਝਣੀਆਂ ਤੇ ਇਹ ਕਿੱਥੇ ਕੰਮ ਆ ਸਕਦੀਆਂ, ਉਹ ਸਾਡੀ ਡਿਪਲੋਮੇਸੀ, ਸਾਡੇ ਲੀਡਰਾਂ ਦਾ ਕੰਮ ਹੈ ਕਿ ਉਹਨਾਂ ਨੂੰ ਇੱਕ ਐਲੀਬਾਈ ਜਿੱਥੇ ਚਾਹੀਦੀ ਹੋਵੇ ਤੁਹਾਡੀ ਮਦਦ ਕਰਨ ਦੀ, ਉਹ ਤੁਸੀਂ ਪ੍ਰੋਡਿਊਸ ਕਰਕੇ ਉਹਨਾਂ ਨੂੰ ਦੇ ਸਕਦੇ ਹੋ ਕਿ ਭਾਈ ਆਹ ਰਾਹ ਤੁਹਾਡੇ ਕੋਲੇ ਖੁੱਲ੍ਹਾ ਹੈ ਜਿੱਥੇ ਆ ਕੇ ਤੁਸੀਂ ਸਾਡੀ ਸਹਾਇਤਾ ਕਰ ਸਕਦੇ ਹੋ। ਸੋ ਇਹ ਤਿੰਨ ਸੰਧੀਆਂ ਨੌਜਵਾਨਾਂ ਨੂੰ ਸਾਰਿਆਂ ਨੂੰ ਪੜ੍ਹਨੀਆਂ ਚਾਹੀਦੀਆਂ, ਇਹਨਾਂ ਨੂੰ ਸਮਝਣਾ ਚਾਹੀਦਾ ਹੈ ਤੇ ਉਹਦੇ ਉੱਤੇ ਕਿਸ ਤਰੀਕੇ ਦੀ ਪੋਲਿਟਿਕਸ ਤੁਸੀਂ ਸਿਰਜ ਸਕਦੇ ਹੋ, ਕਿਸ ਤਰੀਕੇ ਦੀ ਰਾਜਨੀਤੀ ਆਪਦੀ ਕੌਮ ਨੂੰ ਬੇੜੀਆਂ ਤੋਂ ਨਿਜਾਤ ਦਿਵਾਉਣ ਵਾਸਤੇ ਸਿਰਜ ਸਕਦੇ ਹੋ, ਉਹ ਸਮਝੋ। ਜਿਨ੍ਹਾਂ ਚੋਂ ਸਭ ਤੋਂ ਅਹਿਮ ਸੰਧੀ ਇਹ ਆ ਜਿੱਥੇ ਆਪਾਂ ਇਹ ਐਲੀਬਾਈ ਲੈ ਸਕਦੇ ਹਾਂ ਕਿ ਤੁਸੀਂ ਇੱਕ ਬੱਚੇ ਦੇ ਰਾਜ ਨੂੰ ਪ੍ਰੋਟੈਕਟ ਕਰਨ ਦਾ ਬਹਾਨਾ ਲੈ ਕੇ ਉਹਨੂੰ ਪ੍ਰੋਟੈਕਟ ਇਸ ਤਰੀਕੇ ਨਾਲ ਕੀਤਾ ਕਿ ਉਹਦਾ ਰਾਜ ਹੀ ਖਾ ਗਏ, ਠੀਕ ਹੈ ਨਾ? ਤੇ ਇਹ ਆਪਦਾ ਨਿਆਂ ਵਿਖਾਉਣ ਵਾਸਤੇ, ਦੁਨੀਆ ਦੇ ਵਿੱਚ ਸੱਚ ਵਿਖਾਉਣ ਵਾਸਤੇ, ਉਹ ਜੇ ਉਹਨਾਂ ਨੂੰ ਕੌਮਾਂਤਰੀ ਤੌਰ ਤੇ, ਜੀਓਪੋਲਿਟੀਕਲ ਤੌਰ ਤੇ ਰਾਸ ਆਉਂਦਾ ਹੋਇਆ ਤਾਂ ਉਹ ਇਹਦਾ ਬਹਾਨਾ ਬਣਾ ਕੇ ਤੁਹਾਡੀ ਮਦਦ ਵੀ ਕਰ ਸਕਦਾ। ਸੋ ਇਹ ਨੌਜਵਾਨਾਂ ਨੂੰ, ਖਾਸ ਕਰਕੇ ਜਿਹੜੇ ਡਾਇਸਪੋਰਾ 'ਚ ਬਾਹਰ ਬੈਠੇ ਆ, ਉਹਨਾਂ ਨੂੰ ਇਹ ਸੰਧੀਆਂ, ਇਹ ਹਾਲਾਤ, ਇਹ ਸਾਰੀਆਂ ਗੱਲਾਂ ਸਮਝਣੀਆਂ ਜ਼ਰੂਰੀ ਆ। ਇਹ ਕਿੱਥੇ ਯੂਜ਼ ਹੋ ਸਕਦੀਆਂ, ਕਿੱਥੇ ਇਹਨਾਂ ਨੂੰ ਪਲੇ ਕੀਤਾ ਜਾ ਸਕਦਾ, ਇਹ ਬਹੁਤ ਜ਼ਰੂਰੀ ਆ। ਤੇ ਉਦੋਂ ਵੱਡੀ ਗੱਲ ਆ ਕਿ ਇਹ ਆਪਣਾ ਇਹਦੇ ਤੇ ਕਿਸ ਤਰੀਕੇ ਦੀ ਉਹ ਰਾਜਨੀਤੀ ਖੜ੍ਹੀ ਕਰ ਸਕਦੇ ਆ, ਉਹਨੂੰ ਧਿਆਨ 'ਚ ਦੇਣ। ਉਦੋਂ ਅਗਲੀ ਗੱਲ ਇਹ ਹੈ ਕਿ ਵੀ ਆਪਾਂ ਸਾਰੀਆਂ ਗੱਲਾਂ ਦਾ ਦੁੱਖ ਮਨਾਉਂਦੇ ਆ ਕਿ ਸਾਡਾ, ਜਿਵੇਂ ਆਪਾਂ ਹੁਣੇ ਗੱਲ ਕੀਤੀ ਆ ਕਿ ਸਾਡੇ ਕੋਹੀਨੂਰ ਲੈ ਗਏ, ਦੂਜਾ ਕਿ ਸਾਡਾ ਬਹੁਤ ਜ਼ਿਆਦਾ ਸਮਾਨ ਲੈ ਗਏ, ਮਿਊਜ਼ੀਅਮ 'ਚ ਲੱਗਿਆ ਹੋਇਆ। ਇੰਗਲੈਂਡ ਦੇ ਮਿਊਜ਼ੀਅਮ 'ਚ ਜਿਹਦੇ ਵੀ ਸਾਰੇ ਗਏ ਆ, ਵੇਖਿਆ, ਉੱਥੇ ਇਕੱਲਾ ਆਪਣਾ ਨਹੀਂ ਲੱਗਿਆ ਹੋਇਆ, ਹਰੇਕ ਕੌਮਾਂ ਦਾ ਲੱਗਿਆ ਹੋਇਆ ਜਿੰਨਾ ਉਹਨਾਂ ਨੇ ਲੁੱਟੀਆਂ। ਈਸਟ ਇੰਡੀਆ ਕੰਪਨੀ ਦੀ ਇੱਕ ਪੇਂਟਿੰਗ ਆ ਜਿਹਦੇ ਵਿੱਚ ਕੁਈਨ ਵਿਕਟੋਰੀਆ ਸੈਂਟਰ 'ਚ ਬੈਠੀ ਆ ਤੇ ਗਲੋਬ ਆ ਉਹਦੇ ਆਸੇ-ਪਾਸੇ ਤੇ ਸਾਰੇ ਵਰਲਡ ਦਾ ਸਮਾਨ ਲੈ ਕੇ ਉਹਦੀਆਂ ਰਿਚਿਜ਼ ਉਹਨੂੰ ਭੇਂਟ ਕਰ ਰਹੇ ਆ। ਉਹ ਬੜੀ ਮਸ਼ਹੂਰ ਪੇਂਟਿੰਗ ਹੈ ਈਸਟ ਇੰਡੀਆ ਕੰਪਨੀ ਦੀ। ਤੇ ਉਹ ਦੁਨੀਆ ਦਾ ਰਾਜ ਸੀ, ਪੈਕਸ ਬ੍ਰਿਟੈਨਿਕਾ ਜਿਹਨੂੰ ਕਹਿੰਦੇ ਸੀ। ਹੁਣ ਅਮਰੀਕਾ 'ਚ ਟਰੰਪ ਇਹ ਕੋਸ਼ਿਸ਼ ਕਰ ਰਹੇ ਆ ਕਿ ਪੈਕਸ ਅਮੈਰੀਕਾਨਾ ਆ ਜਾਏ, ਕਿ ਅਸੀਂ ਅਮਰੀਕਾ ਦਾ ਵੀ ਰਾਜ ਓਡਾ ਵੱਡਾ ਹੋਵੇ ਜਾਂ ਰੋਮਨ ਰਾਜ ਵਰਗਾ ਹੋਵੇ। ਤਾਂ ਉਹ ਹਰੇਕ ਕਮਜ਼ੋਰ ਕੌਮ ਤੋਂ ਜਾਂ ਜਿਹਨੂੰ ਉਹਨਾਂ ਨੇ ਦਬਾ ਲਿਆ, ਉਹਦੇ ਤੋਂ ਉਹਨਾਂ ਨੇ ਇਹ ਸਾਰਾ ਕੁਝ ਖੋਹਿਆ ਜਾਂ ਲਿਆ। ਕਿਸੇ ਨੇ ਆਪ ਭੇਂਟ ਕਰਤਾ, ਕਿਸੇ ਤੋਂ ਉਹਨਾਂ ਨੇ ਖੋਹ ਲਿਆ। ਪਰ ਵੱਡੀ ਗੱਲ ਇਹ ਹੈ ਕਿ ਇਹ ਆਪਾਂ ਬਣਿਆ ਕਿਵੇਂ ਆਪਣਾ? ਪਦਾਰਥ ਤਾਂ ਆਉਂਦੇ ਰਹਿਣਗੇ, ਸਰਮਾਏ ਦੀਆਂ ਤਰੀਕੇ ਬਦਲਦੇ ਰਹਿਣਗੇ। ਸਰਮਾਇਆ ਕਿਹਨੂੰ ਕਹਿੰਦੇ ਆ? ਏਰੀਏ ਨੂੰ ਕਹਿੰਦੇ ਆ, ਚੰਗੇ ਸੋਨੇ ਨੂੰ ਕਹਿੰਦੇ ਆ, ਪਦਾਰਥਾਂ ਨੂੰ ਕਹਿੰਦੇ ਆ, ਇਹ ਸਮੇਂ-ਸਮੇਂ ਤੋਂ ਬਦਲਦਾ ਰਹੂਗਾ। ਕਿਸੇ ਸਮੇਂ ਕਾਰਾਂ ਦੀਆਂ ਫੈਕਟਰੀਆਂ ਇੰਪੋਰਟੈਂਟ ਸੀਗੀਆਂ ਇਕਨੋਮੀ ਵਾਸਤੇ, ਅੱਜ ਐਮਾਜ਼ਨ ਵਰਗੀਆਂ ਜਾਂ ਫੇਸਬੁੱਕ ਵਰਗੀਆਂ ਐਪਸ ਇੰਪੋਰਟੈਂਟ ਹੈਗੀਆਂ ਕਿਸੇ ਇਕਨੋਮੀ ਵਾਸਤੇ। ਸੋ ਇਹ ਤਾਂ ਛੋਟੇ ਜਿਹੇ ਸਪੈਨ 'ਚ ਬਦਲ ਗਈਆਂ, ਲੰਬੇ ਸਪੈਨ 'ਚ ਤਾਂ ਬਹੁਤ ਬਦਲਦੇ ਆ। ਪਰ ਇਹ ਜਿਹੜੀ ਮੁੱਖ ਗੱਲ ਆ, ਜਿਹਨੇ ਤੁਹਾਨੂੰ ਉਸ ਰਾਜ ਤੱਕ ਪਹੁੰਚਾਇਆ, ਉਹ ਸੀ ਤੁਹਾਡਾ ਫਲਸਫਾ, ਤੁਹਾਡਾ ਸਿਧਾਂਤ। ਜਿੱਥੇ ਡਾਇਸਪੋਰਾ ਨੂੰ ਇਹ ਸਮਝਣ ਦੀ ਲੋੜ ਹੈ ਕਿ ਸਾਡੀਆਂ ਸੰਧੀਆਂ ਕੀ ਸੀ, ਸਾਡੇ ਕਿਹੜੇ ਚੀਜ਼ਾਂ ਦੀ ਅਸੀਂ ਮਦਦ ਲੈ ਸਕਦੇ ਹਾਂ, ਕਿਸ ਚੀਜ਼ ਤੇ ਅਸੀਂ ਰਾਜਨੀਤੀ ਖੜ੍ਹੀ ਕਰ ਸਕਦੇ ਹਾਂ, ਇੱਥੋਂ ਦੇ ਨੌਜਵਾਨ ਨੂੰ ਤੇ ਆਪਾਂ ਨੂੰ ਸਾਰਿਆਂ ਨੂੰ ਆਪਦੇ ਸਿਧਾਂਤ ਨਾਲ ਵਾਪਸ ਜੁੜਨ ਦੀ ਲੋੜ ਹੈ। ਕੋਈ ਵੀ ਸੰਘਰਸ਼, ਕੋਈ ਵੀ ਗੱਲ ਹੋਊਗੀ, ਉਹ ਗਰਾਊਂਡ ਤੋਂ ਹੋਣੀ ਹੈ, ਕਿਤੋਂ ਬਾਹਰੋਂ ਆ ਕੇ ਨਹੀਂ ਕੁਛ ਮਿਲਣਾ ਤੁਹਾਨੂੰ। ਇੱਥੋਂ ਦੇ, it is the man on the ground who matters. ਅਖੀਰ ਦੇ ਵਿੱਚ ਜਿਹੜਾ ਗਰਾਊਂਡ ਜ਼ੀਰੋ ਤੇ ਖੜ੍ਹਾ ਹੁੰਦਾ ਹੈ, ਉਹ ਇੰਪੋਰਟੈਂਟ ਹੁੰਦਾ ਹੈ, ਹੋਰ ਸਾਰੀਆਂ ਗੱਲਾਂ ਸੈਕੰਡਰੀ ਹੁੰਦੀਆਂ। ਸੋ ਤੁਹਾਨੂੰ ਉਸ ਸਿਧਾਂਤ ਨਾਲ ਜੁੜਨਾ ਪਊਗਾ, ਜਿਹੜੇ ਸਿਧਾਂਤ ਨੇ ਉਹ ਸੰਧੀਆਂ ਦੇ ਉੱਤੇ ਮਜਬੂਰ ਕਰਤਾ ਉਹਨਾਂ ਨੂੰ ਆਉਣ, ਜਿਹੜੀਆਂ ਚੀਜ਼ਾਂ ਨੇ ਤੁਹਾਡੇ ਰਾਜ ਭਾਗ ਕਾਇਮ ਕੀਤਾ। ਆਖਰ ਉਹ ਸਿਧਾਂਤ ਹੀ ਸੀ ਨਾ ਕਿ ਇੱਕ ਕੌਮ ਜਿਹੜੀ ਬਿਲਕੁਲ ਮਰੀ ਵੀ ਸੀ, ਜਿਹੜੀਆਂ ਲੋਕ ਇੱਥੋਂ ਦੇ, ਇਸ ਖਿੱਤੇ ਦੇ ਲੋਕ ਡੋਲੇ ਦਿੰਦੇ ਹੁੰਦੇ ਸੀ ਹਮਲਾਵਰਾਂ ਨੂੰ, ਉਹ ਕੋਈ ਉਹਨਾਂ ਚੋਂ ਮੁੱਠੀ ਭਰ ਕੁਛ ਉੱਠੇ ਜਿਨ੍ਹਾਂ ਨੇ ਟਾਕਰਾ ਕਰਤਾ। ਉਹ ਕੋਈ ਐਂ ਤਾਂ ਨਹੀਂ ਉੱਠ ਖੜ੍ਹੇ, ਉਹ ਕਿਸੇ ਸਿਧਾਂਤ ਤੇ ਉੱਠੇ। ਕੋਈ 200-250 ਸਾਲ ਦੀ ਮਿਹਨਤ ਮੁਸ਼ੱਕਤ ਲੱਗੀ ਉਹਦੇ ਵਾਸਤੇ। ਉਹ ਸਿਧਾਂਤ ਨੇ ਹੀ ਤੁਹਾਨੂੰ ਕੋਹੀਨੂਰ ਦਵਾਏ, ਉਸੇ ਸਿਧਾਂਤ ਨੇ ਤੁਹਾਨੂੰ ਰਾਜ ਭਾਗ ਦਵਾਏ, ਤੇ ਉਸੇ ਸਿਧਾਂਤ ਤੋਂ ਜਦੋਂ ਬੇਮੁਖ ਹੁੰਦੇ ਆ ਤਾਂ ਰਾਜ ਭਾਗ ਵੀ ਗਏ। ਜਿੰਨਾ ਵੀ ਸਿੱਖ ਰਾਜ ਦਾ ਡਾਊਨਫਾਲ ਵੇਖਦੇ ਆ, ਜਿੰਨਾ ਵੀ ਇਹ ਸੰਧੀਆਂ ਦਾ ਬਿਟਰੇਲ ਵੇਖਦੇ ਆ, ਜਿਹਦੇ ਵਿੱਚ ਸਪੈਸ਼ਲੀ ਕਲੌਜ਼ ਹੈਗੇ ਆ ਕਿ ਵੀ 1854 ਤੱਕ ਉਹ ਮੰਗਦੇ ਸੀਗੇ ਸਿੱਖ ਕਿ ਵੀ ਤੁਸੀਂ ਇੱਥੇ ਆਪਣਾ, ਰਾਣੀ ਨੇ ਮੰਗਿਆ ਸੀਗਾ ਕਿ ਵੀ ਤੁਸੀਂ ਆਪਦੀਆਂ ਫੋਰਸਸ ਰੱਖੋ, ਮੈਨੂੰ ਆਪਦੀ ਫੌਜ ਤੋਂ ਪ੍ਰੋਟੈਕਟ ਕਰਨ। ਤਾਂ ਉਹ ਸਿਧਾਂਤ ਤੋਂ ਬੇਮੁਖ ਹੋਏ ਸੀ ਨਾ। ਠੀਕ ਆ, ਉਹਨੂੰ ਬਾਅਦ ਚ ਰਿਅਲਾਈਜ਼ ਕੀਤਾ ਕਿ ਵੀ ਇਹ ਸਾਨੂੰ ਵੀ ਖਾ ਜਾਣਗੇ। ਸਿੱਖ ਸਰਦਾਰਾਂ ਨੇ ਵੀ ਬਾਅਦ ਚ ਸਮਝਿਆ, ਜਦੋਂ ਦੁਆਬੇ ਦੀਆਂ ਜਗੀਰਾਂ ਜਾਂਦੀਆਂ ਰਹੀਆਂ, ਕਿ ਵੀ ਇਹ ਸਾਨੂੰ ਅੰਗਰੇਜ਼ ਜਦੋਂ ਅੰਦਰ ਇੱਧਰ ਮਾਝੇ ਚ ਵੀ ਆ ਗਿਆ, ਸਾਨੂੰ ਵੀ ਖਾ ਜਾਊਗਾ। ਪਰ ਜਦੋਂ ਤੱਕ ਉਹ ਸਮਝਿਆ, ਉਦੋਂ ਤੱਕ ਕੰਮ ਖਤਮ ਹੋ ਚੁੱਕਿਆ ਸੀ। ਕਿਉਂ? ਕਿਉਂਕਿ ਉਹ ਉਦੋਂ ਪਹਿਲਾਂ ਆਪਦੇ ਸਿਧਾਂਤ ਤੋਂ ਬੇਮੁਖ ਹੋ ਚੁੱਕੇ ਸੀ। ਅੱਜ ਵੀ ਆਪਣੇ ਨਾਲ ਇਹੀ ਹੋ ਰਿਹਾ, ਆਪਾਂ ਆਪਦੇ ਸਿਧਾਂਤ ਤੋਂ ਹਟੇ ਹੋਏ ਹਾਂ। ਆਪਣੀ ਜਿਹੜੀ ਕੋਈ ਵਾੜ ਬਣਾਈ ਸੀ ਆਪਾਂ ਥੋੜ੍ਹੀ ਬਹੁਤ, ਇਸ ਸਮੇਂ 'ਚ ਵਾੜ ਵੀ ਢਹਿ ਗਈ ਆ। ਆਪਾਂ ਕੋਈ ਇਹੋ ਜਿਹੀ ਗੱਲ ਵੀ ਨਹੀਂ ਮੰਗ ਰਹੇ ਕਿ ਆਪਾਂ ਕੋਈ ਵਾੜ ਬਣਾ ਸਕੀਏ। ਸਿੱਖਾਂ ਦੀ ਤਰਾਸਦੀ ਸਭ ਤੋਂ ਵੱਡੀ ਇਹ ਆ, ਜੇ ਆਪਾਂ ਬਹੁਤ ਘੱਟ ਸ਼ਬਦਾਂ 'ਚ ਇਹਨੂੰ ਬਿਆਨ ਕਰਨਾ ਹੋਵੇ, ਕਿ ਇਹ ਉਹ ਕੌਮ ਆ ਜਿਹਦੀ ਹਜ਼ਾਰਾਂ ਲੱਖਾਂ ਮੀਲ ਦੇ ਉੱਤੇ ਗਵਰਨੈਂਸ ਜਿਹੜੀ ਸੀਗੀ, ਮਿਨੋਰਿਟੀ 'ਚ ਹੁੰਦੇ ਹੋਏ ਵੀ ਗਵਰਨੈਂਸ ਦਾ ਤਰੀਕਾ ਉਹਨਾਂ ਦਾ ਸੀ। ਅੱਜ 50,000 ਸਕੁਏਅਰ ਕਿਲੋਮੀਟਰ ਏਰੀਆ ਦੇ ਵਿੱਚ ਹੁੰਦੇ ਹੋਏ, ਮੈਜੋਰਿਟੀ 'ਚ ਹੁੰਦੇ ਹੋਏ, ਸਾਡੀ ਗਵਰਨੈਂਸ ਦਾ ਮੈਥਡ, ਸਾਨੂੰ ਆਪਦੇ ਰਾਜ ਭਾਗ ਦਾ ਤਰੀਕਾ ਸਾਡਾ ਆਪਦਾ ਨਹੀਂ, ਉਹ ਕਿਸੇ ਬੇਗਾਨੇ ਦਾ। ਉਹ ਦੱਸਦਾ ਸਾਨੂੰ ਕਿ ਇੱਥੇ ਕਿਹੜਾ ਐਕਟ ਲੱਗਣਾ, ਕਿਹੜਾ ਕੀ ਜਾਣਾ। ਮੇਰੇ ਪੁਰਖੇ ਜਿਹੜੇ ਹੈਗੇ ਆ, ਉਹ ਲੱਖੀ ਜੰਗਲ ਦੇ ਜਾਂ ਬਠਿੰਡੇ ਦੇ ਇਲਾਕੇ ਦੇ ਵਿੱਚ ਸਦੀਆਂ ਤੋਂ ਰਹਿੰਦੇ ਆਏ ਸੀ।
ਅੱਜ ਸਾਡੀ ਹਾਲਤ ਇਹ ਹੈਗੀ ਕਿ ਉਸੇ ਇਲਾਕੇ 'ਚ ਮੈਨੂੰ ਇਹ ਦੱਸਣਾ ਪੈਂਦਾ ਮੇਰਾ ਆਧਾਰ ਕੀ ਹੈ ਜਿਉਣ ਵਾਲਾ। ਆਧਾਰ ਕਾਰਡ ਬਣਾਉਣਾ ਪੈਂਦਾ। ਆਪਾਂ ਧਿਆਨ ਨਾਲ ਦੇਖੀਏ ਤਾਂ ਦੱਸਦਾ ਕੀ ਹੈ ਕਿ ਮੇਰਾ ਉਸੇ ਇਲਾਕੇ 'ਚ ਜਿਉਣ ਦਾ ਆਧਾਰ ਕੀ ਹੈ। ਮੇਰੇ ਪੁਰਖਿਆਂ ਨੇ ਉੱਥੇ ਜਾਨ ਦਿੱਤੀ, ਸਭ ਕੁਝ ਦਿੱਤਾ, ਪਰ ਮੈਂ ਬੇਸ਼ਰਮਾਂ ਵਾਂਗੂੰ ਆਧਾਰ ਕਾਰਡ ਆਪਦਾ ਬਣਵਾਉਣ ਜਾਂਦਾ ਤੇ ਵਿਖਾਉਣਾ ਕਿ ਆਹ ਮੇਰਾ ਆਧਾਰ ਹੈ ਜੀ ਇੱਥੇ ਜਿਉਣ ਦਾ। ਮੇਰਾ ਆਧਾਰ ਉੱਥੇ ਜਿਉਣ ਦਾ ਉਹ ਆਧਾਰ ਕਾਰਡ ਨਹੀਂ ਗਾ। ਮੇਰਾ ਆਧਾਰ ਉੱਥੇ ਜਿਉਣ ਦਾ ਉਹ ਆ ਕਿ ਜਿਹੜੇ ਮੇਰੇ ਬਜ਼ੁਰਗਾਂ ਨੇ ਆਪਦਾ ਖੂਨ ਡੋਲ੍ਹਿਆ ਤੈਮੂਰ ਨਾਲ ਲੜਦੇ, ਮੇਰੇ ਜਿਹੜਾ ਬਜ਼ੁਰਗਾਂ ਨੇ ਉੱਥੇ ਭੱਟੀ ਰਾਜਪੂਤਾਂ ਨਾਲ ਲੜਦੇ ਖੂਨ ਡੋਲ੍ਹਿਆ, ਜਿਹੜਾ ਮੇਰੇ ਬਜ਼ੁਰਗਾਂ ਨੇ ਉੱਥੇ ਬਾਅਦ 'ਚ ਫਿਰ ਅੰਗਰੇਜ਼ਾਂ ਨਾਲ ਲੜਦੇ ਖੂਨ ਡੋਲ੍ਹਿਆ, ਉਹ ਮੇਰਾ ਆਧਾਰ ਹੈ, ਨਾ ਕਿ ਇੱਕ ਸਰਕਾਰ ਦਾ ਬਣਾਇਆ ਹੋਇਆ ਕਾਗਜ਼ ਮੇਰਾ ਆਧਾਰ ਹੈ। ਪਰ ਆਪਾਂ ਤੁਰੇ ਫਿਰਦੇ ਹਾਂ ਉਸ ਤੇ। ਕਿਉਂ? ਕਿਉਂਕਿ ਹੌਲੀ ਹੌਲੀ ਆਪਾਂ ਕਮਜ਼ੋਰ ਹੋ ਗਏ। ਅੱਜ ਆਪਾਂ ਰੋਈ ਜਾਈਏ ਕਿ ਸਾਡੀਆਂ ਸੰਧੀਆਂ ਨਾਲ ਸਾਡੇ ਨਾਲ ਐਂ ਹੋ ਗਿਆ, ਸਾਡੇ ਨਾਲ ਬਿਟਰੇਲ ਹੋ ਗਿਆ, ਕਲੌਜ਼ਸ ਹੋ ਗਏ। ਹਰੇਕ ਸੰਧੀ ਦੇ ਵਿੱਚ ਕਲੌਜ਼ ਪਾਏ ਜਾਂਦੇ ਆ। ਆਪਾਂ ਵੇਖਿਆ ਹੀ ਆ, ਸਮਝੌਤੇ ਆਪਣੇ ਨਾਲ ਬੜੇ ਹੋਏ ਆ, ਸਮਝੌਤੇ ਟੁੱਟੇ ਆ, ਉਹਨਾਂ ਦੇ ਕਲੌਜ਼ ਹਿਲਾ ਦਿੰਦੇ ਆ, ਟੁੱਟ ਜਾਂਦਾ ਹੈ। ਕੋਈ ਵੀ ਸੰਧੀ ਉਦੋਂ ਟਿਕੂਗੀ ਤੁਹਾਡੀ, ਉਦੋਂ ਮਜ਼ਬੂਤ ਹੋਊਗੀ ਜਦੋਂ ਉਹ ਭਾਵੇਂ ਫਿਰ ਜ਼ਬਾਨੀ ਕਰ ਲਿਓ, ਲਿਖਣ ਦੀ ਵੀ ਲੋੜ ਨਹੀਂ ਪੈਣੀ, ਜਦੋਂ ਤੁਹਾਡੇ ਕੋਲ ਤਾਕਤ ਹੋਊਗੀ ਉਹਨੂੰ ਬੈਕਅਪ ਕਰਨ ਦੀ। ਅੱਜ ਤਾਕਤ ਨਹੀਂ ਗੀ, ਤਾਕਤ ਬਣਾਓ, ਆਰਥਿਕ ਸ਼ਕਤੀ ਵੀ ਬਣੋ, ਤੇ ਆਰਥਿਕ ਸ਼ਕਤੀ ਨੈਚੁਰਲੀ ਅੱਗੇ ਇਵੋਲਵ ਹੋ ਕੇ ਤੁਹਾਡੀ ਫੌਜੀ ਤਾਕਤ ਬਣਦੀ ਆ। ਆਪਾਂ ਯਹੂਦੀਆਂ ਨੂੰ ਵੀ ਵੇਖ ਲਿਆ, ਹੋਰਾਂ ਨੂੰ ਵੀ ਵੇਖ ਲਿਆ, ਕੌਮਾਂ ਨੂੰ। ਅਗਲੇ ਜੇ ਆਰਥਿਕ ਸ਼ਕਤੀ ਬਣੇ ਤਾਂ ਹੀ ਉਹਨਾਂ ਦੀ ਲੋੜ ਪਈ ਅੱਗੇ। ਦੋਨੇ ਪਾਸੇ ਧਿਆਨ ਦਿਓ, ਆਪਦੇ ਸਿਧਾਂਤ ਨਾਲ ਟਿਕੇ ਰਹੋ। ਇਹ ਯਾਦ ਰੱਖੋ ਕਿ ਇਹ ਸੰਧੀਆਂ ਹੋਈਆਂ ਸੀ। ਅਗਾਂਹ ਤੋਂ ਜਿਹੜੀਆਂ ਵੀ ਸੰਧੀਆਂ ਕਰੋ, ਉਹਨਾਂ ਨੂੰ ਵੀ ਧਿਆਨ 'ਚ ਰੱਖਿਓ ਕਿ ਉਹ ਕਾਗਜ਼ਾਂ ਨੇ ਨਹੀਂ ਟਿਕਣਾ, ਕਾਗਜ਼ਾਂ ਤੇ ਲਿਖੇ ਨੇ ਨਹੀਂ ਟਿਕਣਾ, ਉਹਦੇ ਪਿੱਛੇ ਫੋਰਸ ਕੀ ਬੈਕਅਪ ਕਰ ਰਹੀ ਹੈ, ਉਹਨੇ ਟਿਕਾ ਕੇ ਰੱਖਣੀਆਂ ਚੀਜ਼ਾਂ। ਇੰਨਾ ਕਹਿ ਕੇ ਤੁਹਾਡੇ ਤੋਂ ਇਜਾਜ਼ਤ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।